ਅਗਵਾਈ ਹੇਠ punjab ਪੁਲਿਸ ਵਿੱਚ ਥਾਣਾ ਜਮਾਲਪੁਰ ਚੌਂਕੀ ਇੰਚਾਰਜ ਸਰਜੀਤ ਸਿੰਘ ਮੁੰਡੀਆਂ ਨੇ ਬਹੁਤ ਮਿਹਨਤ ਕਰਕੇ ਦੋ ਬੰਦੇ ਕਾਬੂ ਕੀਤੇ, ਜਿਨ੍ਹਾਂ ਨੇ ਮਿਤੀ 21/6 ਨੂੰ ਇੱਕ ਵਿਅਕਤੀ ਨੂੰ ਡਰਾ ਧਮਕਾ ਕੇ ਉਹ ਤੋਂ ਪੈਸੇ ਤੇ ਮੋਬਾਈਲ ਖੋਹ ਕੀਤਾ ਸੀ, ਜਿਨ੍ਹਾਂ ਨੂੰ ਉਸੇ ਦਿਨ ਹੀ ਕਾਬੂ ਕਰਕੇ ਉਹਦੇ ਦੋ ਸਾਥੀ ਹੋਰ ਗ੍ਰਿਫਤਾਰ ਕੀਤੇ, ਜਿਨ੍ਹਾਂ ਨੇ ਹੁਣ ਤੱਕ ਦੌਰਾਨੇ ਪੁੱਛ ਕਰੀਬ 31 ਵਾਰਦਾਤਾਂ ਮੰਨੀਆਂ ਨੇ, ਜੋ ਕਿ ਬੜੀ ਵੱਡੀ ਸਫਲਤਾ ਹੈ, ਜਿਹਦੇ ਵਿੱਚ 4 ਮੋਟਰਸਾਈਕਲ, 10 ਮੋਬਾਈਲ ਫੋਨ, ਇੱਕ ਐਕਟਿਵਾ, ਪਰਸ, ਬੈਗ ਤੇ ਇੱਕ ਰਾਡ ਲੋਹਾ ਤੇ ਸਾਈਕਲ ਤੇ ਇੱਕ ਹਥਿਆਰ ਜਿਹੜਾ ਗਰਾਰੀ ਟਾਈਪ ਲੋਹੇ ਦਾ ਹੁੰਦਾ, ਉਹ ਇਹਨਾਂ ਤੋਂ ਬਰਾਮਦ ਕੀਤਾ। ਤੋ ਇਹ ਜਿਹੜੇ ਹੈਗੇ ਰੋਜ਼ ਹੀ ਕਰੀਬ ਹਰ ਰਾਤ ਸ਼ਹਿਰ 'ਚ ਅੱਡ ਅੱਡ ਥਾਵਾਂ 'ਤੇ ਜਾ ਕੇ, ਸੁੰਨਸਾਨ ਜਗ੍ਹਾ ਜਾ ਕੇ ਲੋਕਾਂ ਨਾਲ ਕੁੱਟਮਾਰ ਕਰਦੇ ਸੀ, ਲੁੱਟ ਖੋਹ ਕਰਦੇ ਸੀ, ਜਿਹਦੇ ਬਾਰੇ ਡਿਟੇਲ ਜਿਹੜੀ ਹੈ ਸਾਰੀ ਸ਼ੇਅਰ ਕੀਤੀ ਗਈ, ਕਿੱਥੇ ਕਿੱਥੇ ਮੁਕੱਦਮੇ ਦਰਜ ਨੇ, ਅਗਲੀ ਕਾਰਵਾਈ ਕੀਤੀ ਜਾਏਗੀ।
ਇਹ ਸਰ ਦੋਸ਼ੀ ਜਿਹੜੇ ਹੈਗੇ, ਇਹਨਾਂ ਦੇ ਪਹਿਲਾਂ ਵੀ ਜਿਹੜੇ ਮੁਕੱਦਮੇ ਦਰਜ ਹੈ, ਔਰ ਅਗਰ ਹੈ ਤਾਂ ਕਿੰਨੇ ਮੁਕੱਦਮੇ?
ਨਹੀਂ, ਹੁਣ ਤੱਕ ਮੁਕੱਦਮੇ ਬਾਰੇ ਡਿਟੇਲ ਨਹੀਂ ਪਤਾ ਕਰ ਲੱਗ ਸਕੀ, ਲੇਕਿਨ ਫਿਰ ਵੀ ਮਤਲਬ ਸਾਰੇ ਥਾਣੇ ਡਿਟੇਲ ਮੰਗੀ ਗਈ ਆ, ਅਜੇ ਪਤਾ ਲੱਗੇ ਫਿਰ ਤੁਹਾਨੂੰ ਦੱਸਿਆ ਜਾਏਗਾ।
ਇਹਨਾਂ ਦੀ ਮੋਡਸ ਆਪਰੈਂਡੀ ਸੇਮ ਇੱਕੋ ਤਰ੍ਹਾਂ ਦੀ ਰਹਿੰਦੀ ਸੀਗੀ? ਰਾਹਗੀਰਾਂ ਨੂੰ ਰੋਕਦੇ ਸੀਗੇ ਜਾਂ ਵੈਪਨ ਦਿਖਾ ਕੇ, ਜਾਂ ਕਈ ਜਗ੍ਹਾ ਤੇ ਇਹ ਵੀ ਦੇਖਿਆ ਕਿ ਸ਼ਾਇਦ ਵੈਪਨ ਮਾਰਿਆ ਵੀ ਗਿਆ ਇਹਨਾਂ ਵੱਲੋਂ।
ਇਹ ਨਾ ਜਿੱਦਾਂ ਦਾ ਮਾਹੌਲ ਦੇਖਦੇ ਸੀ, ਜੇ ਕੋਈ ਅੱਗੋਂ ਅੜਦਾ ਸੀ ਉਹਨੂੰ ਕੁੱਟਮਾਰ ਕਰਦੇ, ਡਰਾ ਲੈਂਦੇ ਸੀ। ਜਿੱਦਾਂ ਇੱਕ ਦੋ ਜਗ੍ਹਾ ਪਤਾ ਲੱਗਿਆ ਵੀ ਯੂਰਨ ਪਾਸ ਕਰਨ ਗਿਆ ਬੰਦਾ, ਤਾਂ ਉਤੋਂ ਮੋਟਰਸਾਈਕਲ ਚੱਕ ਕੇ ਭੱਜ ਗਏ, ਉਹਨੂੰ ਡਰਾ ਲਿਆ। ਸਵੈਗੀ ਵਾਲੀ ਇੱਕ ਦੋ ਵਾਰਦਾਤਾਂ ਹੈਗੀਆਂ ਜਿਹਦੇ ਉਹਦਾ ਬੈਗ ਖੋਹ ਕੇ ਲੈ ਗਏ।
ਤੇ ਰਿਕਵਰੀ ਸਰ ਕੀ ਕੀ ਹੋਈ ਹੈਗੀ?
ਇਹਦੇ ਰਿਕਵਰੀ ਹੋਈ ਆ ਹੁਣ ਤੱਕ 4 ਮੋਟਰਸਾਈਕਲ ਹੈਗੇ ਜਿਹੜੇ ਅੱਡ ਅੱਡ ਮਾਰਕਾ ਦੇ ਨੇ, 11 ਮੋਬਾਈਲ, 10 ਮੋਬਾਈਲ ਫੋਨ ਨੇ, ਇੱਕ ਐਕਟਿਵਾ, ਪਰਸ, ਬੈਗ, ਰਾਡ ਲੋਹਾ, ਹੁਣ ਤੱਕ ਇਹ ਚੀਜ਼ਾਂ ਬਰਾਮਦ ਹੋਈਆਂ।
ਸਰ, ਇਹ ਕਿੰਨੇ ਟੋਟਲ ਕਿੰਨੇ ਬੰਦੇ ਔਰ ਇਹਨਾਂ ਦਾ ਮੁਲਾਕਾਤ ਕਿੱਦਾਂ ਹੋਈ ਹੈ? ਕਿਤੇ ਪਹਿਲਾਂ ਵੀ ਇਹਨਾਂ ਦੀ ਮੁਲਾਕਾਤ ਹੋਈ ਹੈ ਕਿ ਉੱਦਾਂ ਦੋਸਤ ਨੇ?
ਇਹ ਜਿਹੜੇ ਚਾਰ ਜਣੇ ਹੈਗੇ ਆ, ਸੰਜੀਵ ਕੁਮਾਰ, ਦੀਪਕ, ਪ੍ਰਦੀਪ ਤੇ ਕਾਹਨਾ, ਇਹ ਚਾਰ ਸਾਥੀ ਹੈਗੇ ਆ, ਜਿਹੜੇ ਦੋ ਪਹਿਲੋਂ ਅਰੈਸਟ ਹੋਏ ਸੀ, ਦੋ ਬਾਅਦ ਚ ਹੋਏ ਕੱਲ੍ਹ ਨੂੰ। ਇਹ ਚਾਰੇ ਸਾਥੀ ਨੇ, ਨਸ਼ਾ ਕਰਨ ਦੇ ਆਦੀ ਨੇ। ਉਹ ਸਾਰੇ ਹੀ ਜਮਾਲਪੁਰ ਏਰੀਏ ਦੇ ਰਹਿਣ ਵਾਲੇ ਨੇ। ਉਹ ਅਕਸਰ ਇਹ ਮਿਲਦੇ ਜਾਂਦੇ, ਪਲਾਨਿੰਗ ਕਰਕੇ ਜਿੱਥੇ ਦੋ ਦੀ ਲੋੜ ਆ, ਤਿੰਨ ਦੀ, ਚਾਰ ਦੀ, ਇੱਦਾਂ ਮਤਲਬ ਵਾਰਦਾਤਾਂ ਕਰਦੇ।
ਸਰ, ਜਿਹੜੇ ਮੋਬਾਈਲ ਵਗੈਰਾ ਸਨੈਚ ਕਰਦੇ ਸੀ ਜਾਂ ਮੋਟਰਸਾਈਕਲ, ਇਹ ਜਾ ਕੇ ਕਿਤੇ ਨਾ ਕਿਤੇ ਤਾਂ ਵੇਚਦੇ ਹੀ ਹੋਣਗੇ।
ਹਾਂਜੀ, ਉਹ ਪੁੱਛ ਕੇ ਚੱਲ ਰਹੀ ਆ। ਅਜੇ ਤੱਕ ਅਸੀਂ ਇਹਨਾਂ ਨੂੰ ਅਰੈਸਟ ਕਰਕੇ ਬਰਾਮਦਗੀ ਕੀਤੀ ਆ। ਹੁਣ ਪੁੱਛ ਕੇ ਕਰਕੇ ਕਿਹਨੂੰ ਵੇਚਦੇ ਆ, ਉਹਨਾਂ ਨੂੰ ਅਰੈਸਟ ਕੀਤਾ ਜਾਊਗਾ ਜਿਹਦੀ ਮੈਲੀਫਾਈਡ ਹੋਊਗੀ।
ਸਰ, ਇਹ ਕਿਹੜੀ ਜਗ੍ਹਾ ਨੂੰ ਟਾਰਗੇਟ ਕਰਦੇ? ਲੁਧਿਆਣੇ ਤੋਂ ਬਾਹਰ ਵੀ ਕਿਤੇ ਟਾਰਗੇਟ ਕਿ ਲੁਧਿਆਣੇ ਦੇ ਅੰਦਰ ਹੀ ਹੈ ਟਾਰਗੇਟ?
ਜ਼ਿਆਦਾਤਰ ਮਤਲਬ ਬੇਬਾਦ ਏਰੀਆ, ਜਿੱਥੇ ਲਾਈਟ ਨਾ ਹੋ, ਜਿੱਥੇ ਕੈਮਰੇ ਦੀ ਸ਼ਾਰਟੇਜ ਹੋਵੇ, ਉੱਥੇ ਕਰਦੇ ਸੀ। ਤੋ ਲੇਕਿਨ ਅਚਾਨਕ ਇਹ ਪੁਲਿਸ ਦੀ ਮਿਹਨਤ ਨਾਲ ਕਾਬੂ ਆਏ ਨੇ, ਤਾਂ ਸਾਰੀਆਂ ਵਾਰਦਾਤਾਂ ਟਰੇਸ ਹੋਈਆਂ। ਕਰੀਬ 31 ਵਾਰਦਾਤਾਂ ਹੁਣ ਤੱਕ ਕਰ ਚੁੱਕੇ।
ਇਹ ਪਹਿਲਾਂ ਜੇਲ੍ਹ ਜਾ ਚੁੱਕੇ ਹੈ ਸਰ ਕੋਈ?
ਨਹੀਂ, ਪਹਿਲੋਂ ਇਹਨਾਂ ਦੇ ਖਿਲਾਫ ਅਜੇ ਤੱਕ ਨਹੀਂ ਪਤਾ ਲੱਗਿਆ। ਫਿਰ ਵੀ ਵੱਖ ਵੱਖ ਏਰੀਏ ਜਿੱਥੇ ਵਾਰਦਾਤਾਂ ਕੀਤੀਆਂ, ਉੱਥੇ ਇੰਟੀਮੇਸ਼ਨ ਦੇ ਦਿੱਤੀ ਆ, ਫਿਰ ਪਤਾ ਲੱਗੇਗਾ ਵੀ ਉੱਥੇ FIR ਦਰਜ ਹੈ ਕਿ ਨਹੀਂ ਹੈ।
ਤੇ ਕੋਈ ਰਿਮਾਂਡ ਵਗੈਰਾ ਵੀ ਲਿੱਤਾ ਹੈ ਕੋਈ?
ਹਾਂਜੀ, ਹੁਣ ਪੁਲਿਸ ਰਿਮਾਂਡ 'ਤੇ ਪੁੱਛ ਕੇ ਚੱਲ ਰਹੀ ਹੈ।
ਠੀਕ ਹੈ, thank you.
ਕਿੰਨੇ ਦਿਨ ਦਾ ਰਿਮਾਂਡ ਹੈ?
ਰਿਮਾਂਡ ਕਿੰਨਾ?
ਇੱਕ ਦਿਨ।
ਕੱਲ੍ਹ ਤੱਕ ਦਾ ਰਿਮਾਂਡ ਹੈ ਜੀ।
ਹਾਂਜੀ।
ਕੱਲ੍ਹ ਤੱਕ ਦਾ ਰਿਮਾਂਡ ਹੈ ਜੀ। ਕੱਲ੍ਹ ਪੇਸ਼ ਕਰਕੇ ਫਿਰ ਹੋਰ ਰਿਮਾਂਡ ਲਿਆ ਜਾਏਗਾ।